ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਲੜਾਈਆਂ ਦੇ ਵਿੱਚ ਹਿੱਸਾ ਇੱਕ ਸ਼ਾਂਤ ਪਈ ਸਭ ਸਾਡਾ ਅਸਾਂ ਫੈਸਲਾ ਕਰ ਲਿਆ। ਡੱਲੇਵਾਲ ਸਾਹਿਬ, ਮੈਂ, ਪ੍ਰੇਮ ਸਾਹਿਬ, ਤਿੰਨ ਚਾਰ ਪੰਜ ਅਸੀਂ ਸੀਨੀਅਰ ਇੱਕ ਡੇਟ ਦੇ ਅਸੀਂ ਚਲੇ ਗਏ ਆ।
ਅੱਛਾ।
ਉੱਥੋਂ ਦੇ ਹਾਲਾਤ ਬੜੇ ਵਿਸਫੋਟਕ ਸੀ।
ਹਾਂ,
ਅਸੀਂ ਜਨਤਾ ਨੂੰ ਅਪੀਲ ਕੀਤੀ ਵੀ ਅਸੀਂ ਬਜ਼ੁਰਗ ਬੰਦੇ ਆ, ਅਸੀਂ ਅੱਗੇ ਲੱਗਾਂਗੇ, ਉਹਨਾਂ ਲੋਕਾਂ ਨੂੰ ਸ਼ਾਂਤ ਕਰਾਂਗੇ, ਬੱਚਿਆਂ ਨੂੰ
ਅੱਛਾ,
ਦੇਖੀਏ ਭਰਾਵਾ।
ਸ਼ਾਂਤ ਕਰਾਂਗੇ, ਤੁਸੀਂ ਬਹੋ, ਅਸੀਂ ਤੁਹਾਨੂੰ ਮੌਕਿਆਂ ਮੁਤਾਬਕ ਜਿਵੇਂ ਦੇ ਅੱਜ ਦੇ ਹਾਲਾਤ ਨੇ ਅਸੀਂ ਕੁਝ ਦੇਵਾਂਗੇ।
ਹਾਂ
ਠੀਕ, ਬਸ ਅਸੀਂ ਅੱਗੇ ਲੱਗੇ ਆ।
ਠੀਕ, ਮੈਂ ਚਲਾਉਂਦਾ।
ਸੀ I D ਹੁੰਦੀ ਉਧਰੋਂ ਪੈਂਦਾ ਉਹਨਾਂ ਕਰਕੇ ਵੀ ਅੱਜ ਪਹਿਲੋਂ ਅੱਗੇ ਲੱਗ ਗਏ ਜੀ ਤੇ ਪਬਲਿਕ ਬਹੁਤ ਜ਼ਿਆਦਾ ਹੈ।
ਹੂੰ ਹੂੰ।
ਫਿਰ ਬੰਦਾ ਤੋਂ ਗੋਲੀ ਬਾਰੀ ਫਾਇਰ ਕੱਲ੍ਹ ਤੇ ਰਿਵਾਲਵਰ ਤੇ ਫਾਇਰ ਵੀ ਲੱਗੇ, ਮੁੰਡਾ ਜਿਹੜਾ ਬਠਿੰਡੇ ਦਾ ਸ਼ਹੀਦ ਹੋਇਆ
ਉਹ ਕਹਿੰਦੇ ਰਿਵਾਲਵਰ ਦਾ ਫਾਇਰ ਦੱਸ ਰਿਹਾ ਡਾਕਟਰ ਵੀ।
ਉਹਨਾਂ ਦੀਆਂ ਫੋਰਸਾਂ ਪ੍ਰਾਈਵੇਟ ਲੱਗੀਆਂ ਨੇ ਠੀਕ ਹੈ ਜੀ।
ਹੂੰ। ਤੇ ਤੁਹਾਨੂੰ ਕੀ ਹੈ ਫਿਰ, ਗੈਸ ਹੈ ਜਿਹੜੀ ਹੈ ਜੀ?
ਅਸਲ ਤਾਂ ਗੱਲ ਹੈ, ਜ਼ਿੰਦਗੀ ਦੇ ਵਿੱਚ ਸਾਰੀ ਗੈਸ ਗੂਸ ਦੇ ਵਿੱਚ ਤਾਂ ਬੜੀ ਵਾਰੀ ਲੰਘੇ ਆ ਵੀ ਇਹ ਤਾਂ ਗੱਲ ਹੈ ਨਹੀਂ ਵੀ ਗੈਸ ਇੰਨਾ ਨਹੀਂ ਕਰਦੇ।
ਹੂੰ।
ਜਦੋਂ ਅਸੀਂ ਗਏ, ਅਸੀਂ ਅਨਾਉਂਸਮੈਂਟ ਕਰਕੇ ਗਏ ਆ।
ਹਾਂ, ਮੁੰਡੇ ਦੀ ਕਮਾਲ ਬਣ ਗਿਆ ਪੂਰਾ ਪਰਿਵਾਰ ਵੀ ਦਾ ਨਾਲ ਉਹਦੇ ਲੱਗੇ ਉਹ ਉੱਥੇ ਨਾ ਪਰ ਉਹ ਮਰ ਜਾਣ ਸੀ ਨਾ ਹਫਤੇ ਦਾ ਨਹੀਂ
ਹਾਂ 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 ਹਾਂ।
ਜੁਗਰਾਜ ਵੀ ਉਹ ਘੁਟਾਲ ਵਾਲਾ ਜਿਹੜਾ ਸਰਕਲ ਪ੍ਰਧਾਨ ਆਪਣਾ ਚੱਲ
ਸੋ ਤਸਵੀਰਾਂ ਦੇ ਵਿੱਚ ਦੇਖ ਰਹੇ ਸਕਦੇ ਹੋ ਤੁਸੀਂ ਸ਼੍ਰੋਮਣੀ ਅਕਾਲੀ ਦਲ
ਵਾਲਾ।
ਆਇਆ ਤੇ ਖਨੌਰੀ ਤੋਂ ਲੈ ਗਏ, ਖਨੌਰੀ ਤੋਂ ਆਇਆ ਸੀ ਟੈਲੀਫੋਨ ਸਾਡੇ ਨਿਆ ਗਾਉਂ ਵਾਲਿਆਂ ਦਾ, ਤੇਈ ਪੁਰਾਣੇ ਦਾ, ਪੰਜ ਛੇ ਬੰਦੇ ਨਾ ਜੀ ਉੱਥੇ ਹਰਿਆਣੇ ਵਾਲੇ ਲੈ ਗਏ।
ਦੇ ਸੀਨੀਅਰ ਲੀਡਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਮੁੱਚੀ ਪਟਿਆਲਾ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਦੇ ਨਾਲ
ਉੱਥੇ ਮੈਂ ਭੇਜਿਆ ਸਰਦਾਰ ਹਸਪਤਾਲ ਉਹ
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣ ਦੇ ਲਈ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਅ, ਪੁੱਜੇ ਨੇ।
ਉਦੋਂ ਕੀ ਲੈ ਗਏ ਹਰਿਆਣੇ ਤੋਂ।
ਸੋ ਗੱਲਬਾਤ ਕਰ ਰਹੇ ਨੇ ਸਰਦਾਰ ਡੱਲੇਵਾਲ ਸਾਹਿਬ ਨਾਲ ਕਿ ਪੂਰੇ ਘਟਨਾਕ੍ਰਮ ਜੋ ਵੀ ਵਾਪਰਿਆ ਹੈਗਾ,
ਨਾਲੇ ਕੋਈ ਨਵੀਆਂ ਮੰਗਾਂ ਨਹੀਂ ਪਾਈਆਂ, ਜਿਹੜੀਆਂ ਮੰਨੀਆਂ ਹੋਈਆਂ
ਹਾਂਜੀ ਹਾਂ।
ਉਹਦੇ ਉੱਤੇ ਵਿਚਾਰ ਚਰਚਾ ਕਰਦੇ ਹੋਏ ਉਹਨਾਂ ਦੇ ਨਾਲ ਸੀਨੀਅਰ ਕਿਸਾਨ ਆਗੂ ਸਤਨਾਮ ਸਿੰਘ ਬਹਿਰੂ ਵੀ ਵਿਚਾਰ ਵਟਾਂਦਰਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਨੇ। ਗੱਲ ਤਾਂ ਇਹ ਹੈ ਵੀ ਤੁਹਾਡੀਆਂ ਮੰਨੀਆਂ ਹੋਈਆਂ ਲਿਖਤੀ ਸਾਡੇ ਕੋਲ ਨੇ। ਅਸੀਂ ਇਹਨਾਂ ਦਾ ਜਿਹੜਾ ਫੈਸਲਾ, ਮੈਨੂੰ ਉੱਧਰ ਖੜਾ ਸੀ ਦੂਜੇ ਜਦੋਂ ਇਹਨਾਂ ਨੇ ਫੈਸਲਾ ਕਰ ਲਿਆ ਵੀ ਪਾਰਲੀਮੈਂਟ ਬੰਦ ਕਰ ਲਿਆ, ਮੰਗਾਂ ਮੰਨੀਆਂ, ਉਹਨਾਂ ਕੁਝ ਕੀਤਾ ਪਾਰਲੀਮੈਂਟ
ਸੋ ਤਸਵੀਰਾਂ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੀਆਂ, ਜਿੱਥੇ ਕਿ ਸਰਜੀਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਦਾ ਹਾਲ ਚਾਲ ਪੁੱਛਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ senior leader professor Prem Singh Chandumajra ਅ, ਪੁੱਜੇ ਨੇ।
ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਚਲੋ ਉਹਨਾਂ ਭਰਾਵਾਂ ਨੇ ਫੈਸਲਾ ਕਰ ਲਿਆ, ਆਪਾਂ ਬੰਦੇ ਰੱਖੋ ਤੇ ਆਪਾਂ ਪਾਰਲੀਮੈਂਟ ਥੋੜੇ ਦਿਨ ਇਹਨੇ ਆਪਾਂ ਕੋਈ ਬੰਦੀਆਂ ਤੇ ਮਿਲਵਾ ਲਈਏ। ਬਸ ਫਿਰ ਜਦੋਂ ਨਹੀਂ ਮੇਰੀ ਗਿਣਤੀ ਆਪਾਂ ਫਿਰ ਉਧਰ ਤੇ
ਉਹ ਵੀ ਆ ਗਏ ਸੀ ਆਪਣੇ ਰਾਏ ਵੀ ਉਹਨਾਂ ਨੇ
ਹਾਂ, ਨਹੀਂ ਦੁੱਖ ਇਸ ਗੱਲ ਦਾ ਵੀ ਜਦੋਂ ਮਾਂ ਬਾਪਾ ਸੁਣਦੇ ਆ ਨਾ, ਸਿੱਖ ਨੂੰ ਸਿੱਖ ਨਾ ਮਾਰੇ ਤੇ ਸਿੱਖ ਨਹੀਂ ਮਰ ਤੇ ਸਾਡੇ ਇਸ ਅੰਦੋਲਨ ਦਾ ਇਹ ਬਣਿਆ ਮੈਂ।
ਉਹ ਸਤਨਾਮ ਨਾਲ ਮੇਰੀ ਗੱਲ ਹੋਈ ਸੀ, ਕਹਿੰਦਾ ਹਾਂ।
ਡੱਲੇਵਾਲ ਨਾਲ ਗੱਲਬਾਤ ਕਰੀਏ ਕਿ ਸੋ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਪ੍ਰਧਾਨ ਜੀ, ਡੱਲੇਵਾਲ ਸਾਹਿਬ ਨਾਲ ਮੁਲਾਕਾਤ ਕਰਕੇ ਆਏ, ਕਿਵੇਂ ਸਿਹਤ ਉਹਨਾਂ ਦੀ?
ਜੀ।
ਉੱਪਰ ਜਾਓ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ, ਜੋ ਜੇਰੇ ਇਲਾਜ ਹਸਪਤਾਲ ਰਜਿੰਦਰਾ ਦੇ ਵਿੱਚ ਦਾਖਲ ਨੇ, ਉਹਨਾਂ ਦੀ ਖਬਰ ਲੈਣ ਆਇਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਫੜੀ ਫੜੀ
ਔਰ ਮੈਂ ਸਮਝਦਾ ਕਿ ਉਹਨਾਂ ਦੀ ਸਿਹਤ ਠੀਕ ਆ, ਪਰ ਜਿਸ ਤਰੀਕੇ ਨਾਲ ਸਫੋਕੇਸ਼ਨ ਹੋਈ ਉੱਥੇ, ਜਿਸ ਤਰੀਕੇ ਨਾਲ ਉੱਥੇ ਪੇਸ਼ਕਾਰੀ ਕੀਤੀ ਸਰਕਾਰਾਂ ਨੇ, ਮਤਲਬ ਮਤਲਬ Haryana ਸਰਕਾਰ ਨਾਲ ਬਿਲਕੁਲ ਕਿਸੇ ਤਰੀਕੇ ਦੀ ਰਾਬਤਾ ਨਾ ਰੱਖਣ ਕਰਕੇ ਡੱਲੇਵਾਲ ਸਾਹਿਬ ਹੋਰੀ, ਬਹਿਰੂ ਸਾਹਿਬ ਹੋਰੀ, ਸਾਰੀ ਜਥੇਬੰਦੀ ਦੇ ਜਿਹੜੇ ਸੀਨੀਅਰ ਮੋਸਟ ਆਗੂ ਸੀ, ਉਹ ਗੱਲਬਾਤ ਕਰਨ ਲਈ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਤੁਰੇ ਸੀ, ਪਰ ਬੁਛਾੜ ਕਰਤੀ ਗੈਸ ਦੇ ਗੋਲਿਆਂ ਦੀ, ਬੁਛਾੜ ਕਰਤੀ ਰਬੜ ਦੀਆਂ ਗੋਲੀਆਂ ਦੀ।
ਠੀਕ ਹੈ ਵੀਰੇ।
ਔਰ ਜਿੰਨਾ ਧੱਕਾ ਨਿਆਂ ਗੈਰ ਜਮਹੂਰੀਅਤ ਗੱਲ ਅੱਜ ਪੰਜਾਬ ਦੇ ਬਾਰਡਰ ਤੇ ਹੋ ਰਹੀ ਆ, ਇਹ ਬੈਰੀਅਰ ਨੂੰ ਬਾਰਡਰ ਬਣਾਤਾ। ਮਤਲਬ ਸ਼ੰਭੂ ਬੈਰੀਅਰ ਜਿਹੜਾ ਹੈ ਅੱਜ ਬਾਘਾ ਬਾਰਡਰ ਬਣਾ ਤੇ ਰੱਖਤਾ। ਇਹ ਸਾਡੇ ਲਈ ਬੜੇ ਅਫਸੋਸ ਦੀ ਗੱਲ ਆ ਔਰ ਦੁੱਖ ਇਸ ਗੱਲ ਦਾ ਕਿ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਪਣੇ ਪੰਜਾਬ ਦੇ ਲੋਕਾਂ ਦਾ ਘਾਣ ਕਰਾ ਰਹੀ ਆ।
ਅੱਗੇ ਨੀਚੇ ਕਰ, ਅੱਗੇ ਕਰ।
ਫਸਲਾਂ ਉੱਜੜ ਰਹੀਆਂ ਪੰਜਾਬ ਦੇ ਕਿਸਾਨਾਂ ਦੀਆਂ, ਲੋਕ ਮਰ ਰਹੇ ਨੇ ਪੰਜਾਬ ਦੇ, ਨੁਕਸਾਨ ਹੋ ਰਿਹਾ ਪੰਜਾਬ ਦਾ। ਔਰ ਮੈਂ ਇਹ ਵੀ ਕਹਾਂਗਾ, ਮੈਂ ਰਾਜਪੁਰੇ ਵੀ ਜਾ ਕੇ ਆਇਆ ਹਸਪਤਾਲ 'ਚ, ਅੱਜ ਹੋਰ ਰਜਿੰਦਰਾ ਹਸਪਤਾਲ 'ਚ ਵੀ ਖੜਿਆ, ਜ਼ਖਮੀਆਂ ਨੂੰ ਵੀ ਮਿਲਿਆ, ਡੱਲੇਵਾਲ ਸਾਹਿਬ ਨੂੰ ਵੀ ਮਿਲਿਆ। ਮਤਲਬ ਪੰਜਾਬ ਸਰਕਾਰ ਵੱਲੋਂ ਜਿਹੜੇ ਪ੍ਰੋਪਰ ਕੋਈ ਪ੍ਰਬੰਧ ਹੋਣੇ ਚਾਹੀਦੇ ਸੀ, ਐਂਬੂਲੈਂਸ ਦੇ ਪ੍ਰਬੰਧ, ਡਾਕਟਰਾਂ ਦੇ ਪ੍ਰਬੰਧ, ਪੈਰਾਮੈਡੀਕਲ ਸਟਾਫ ਦੇ ਪ੍ਰਬੰਧ, ਉਹ ਵੀ ਨਹੀਂ ਹੋਏ। ਮਤਲਬ ਜਿਸ ਤਰੀਕੇ ਨਾਲ ਉੱਥੇ ਹਾਲਾਤ ਨੇ, ਮਤਲਬ ਸਿੱਧੇ ਤੌਰ ਤੇ ਮੌਤ ਦੇ ਮੂੰਹ 'ਚ ਧੱਕਿਆ ਲੋਕਾਂ ਨੂੰ। ਤੇ ਸੋ ਸਾਡੀਆਂ ਸਰਹੱਦਾਂ ਤੇ ਨਾਕੇ ਲਾਤੇ ਹੋਣ, Punjab ਦੀ ਧਰਤੀ ਤੇ ਬੈਰੀਕੇਡ ਲਾਤੇ ਹੋਣ, Punjab ਦੀ ਧਰਤੀ ਤੇ ਆ ਕੇ ਧੂੰਆਂ ਧਾਰ ਕਰਕੇ ਲੋਕਾਂ ਨੂੰ ਕੁੱਟਿਆ ਹੀ ਨਹੀਂ ਬਲਕਿ ਨਾਲ ਟਰੈਕਟਰ ਤੇ ਕਾਰਾਂ ਵੀ ਭੰਨੀਆਂ।
ਨੀਚੇ ਆਈਡੀ ਗਿਰ ਗਈ।
ਛੇ ਨੌਜਵਾਨ, ਮੈਨੂੰ ਹੁਣੀ ਖਨੌਰੀ ਤੋਂ ਤੇਈ ਪਰ ਤੋਂ ਟੈਲੀਫੋਨ ਆਇਆ ਸੀ, ਪਾਤੜਾਂ ਲਵੇ ਪਿੰਡ ਆ ਸਾਡਾ, ਨਵਾਂ ਗਾਵਾਂ ਖਨੌਰੀ ਦੇ ਲਵੇ, ਉੱਥੋਂ ਟੈਲੀਫੋਨ ਆਇਆ ਸੀ ਗੁਰਮੇਲ ਸਿੰਘ ਸਾਬਕਾ ਸਰਪੰਚ ਦਾ। ਬਲ ਛੇ ਸੱਤ Punjab ਦੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਤੇ ਅੱਜ ਪਤਾ ਹੀ ਨਹੀਂ ਲੱਗ ਰਿਹਾ। ਪਰ Punjab ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿਡਨੈਪਿੰਗ ਦੇ ਕੇਸ ਹਰਿਆਣਾ ਪੁਲਿਸ ਤੇ ਦਰਜ ਕਰਾਏ ਜਾਣ ਔਰ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਤੇ ਤਿੰਨ ਸੌ ਦੋ ਦੇ ਕੇਸ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਤੇ ਕੀਤੇ ਜਾਣ, ਹਰਿਆਣਾ ਦੇ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਤੇ ਨੋਟਿਸ ਲਿਆ ਜਾਵੇ ਕਾਨੂੰਨੀ ਤੌਰ ਤੇ। ਇਹ ਗੱਲਾਂ ਬਾਤਾਂ ਨਾ ਕਹਿ ਕੇ, ਬਿਆਨਬਾਜ਼ੀ ਕਰਕੇ, ਸਿਰਫ ਸ਼ੋਸ਼ੇਬਾਜ਼ੀ ਤੇ ਡਰਾਮੇਬਾਜ਼ੀ ਕਰਕੇ ਕੰਮ ਨਹੀਂ ਸਰਨਾ। ਮਤਲਬ ਇਹ ਨਾ ਸਮਝਣ ਵੀ ਕਿਸਾਨ ਲਾਵਾਰਸ ਨਾ, ਇਹ ਨਾ ਸਮਝਣ ਪੰਜਾਬ ਜਿਹੜਾ ਹੈ ਭੈ ਭੀਤ ਕਰਾ ਦਾਂਗੇ ਪੁਲਿਸ ਦੀਆਂ ਧਾੜਾਂ ਭੇਜ ਕੇ, ਗੈਸ ਦੇ ਹੰਝੂ ਗੋਲੇ ਛੱਡ ਕੇ, ਰਬੜ ਦੀਆਂ ਗੋਲੀਆਂ ਚਲਾ ਕੇ ਪੰਜਾਬੀਆਂ ਨੂੰ ਡਰਾ ਲਾਂਗੇ। ਇਹ ਕਿਸੇ ਕੀਮਤ ਤੇ ਨਹੀਂ ਹੋਣਾ। ਔਰ ਪੰਜਾਬ ਨੂੰ ਨਾ ਭੜਕਾਉਣ, Punjab ਦੇ ਜ਼ਖਮਾਂ ਤੇ ਨਾ ਲੂਣ ਛਿੜਕਣ, ਸ਼ਾਂਤ ਵਾਤਾਵਰਨ ਕਰਨ ਲਈ ਔਰ ਸਦਭਾਵਨਾ ਵਾਲਾ ਵਾਤਾਵਰਨ ਕਰਨ ਲਈ ਮੈਂ ਸਮਝਦਾ ਜਿਹੜੀਆਂ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਤੇ ਚਰਚਾ ਕਰਕੇ, ਉਹਨਾਂ ਦੇ ਹੱਲ ਕੱਢ ਕੇ, ਕੋਈ ਨਾ ਕੋਈ ਉਸਾਰੂ ਸੋਚ ਸਾਹਮਣੇ ਰੱਖ ਕੇ ਇਹ ਮਸਲੇ ਦਾ ਹੱਲ ਕੱਢਣ ਦੀ ਅੱਜ ਲੋੜ ਆ।
ਚੰਦੂਮਾਜਰਾ ਸਾਹਿਬ, ਕੈਪਟਨ ਦੀ ਚੁੱਪ ਨੂੰ।
ਬਸ।